ਤੇ ਕੀ ਗੱਲ ਹੋਈ ਹੈ?
ਮੈਂ Doctor Harish Sharma, National President, International ਮਾਨਵ ਅਧਿਕਾਰ ਸੰਘਰਸ਼ ਕਮੇਟੀ। ਇਹ ਸਾਡੇ ਸੱਜਣ ਨੇ ਜੀ, ਨਾਲੇ ਮੈਂਬਰ ਨੇ ਸਾਡੇ ਹਿਊਮਨ ਰਾਈਟ ਸ਼੍ਰੀ ਗਿਆਨ ਚੰਦ ਜੀ। ਇਹਨਾਂ ਦੇ ਇਹ ਆਪਣੇ ਡਿਊਟੀ ਤੋਂ ਆ ਰਹੇ ਸੀ ਮਜੀਠਾ ਰੋਡ ਤੋਂ। ਕੁਛ ਅਣਪਛਾਤਿਆਂ ਨੇ ਜਦੋਂ ਗੁਮਟਾਲੇ ਵਾਲਾ ਪੁਲ ਉਤਰੇ, ਉੱਥੇ ਅਣਪਛਾਤੇ ਬੰਦਿਆਂ ਨੇ ਇਹਨਾਂ ਤੇ ਜਾਨਲੇਵਾ ਹਮਲਾ ਕੀਤਾ, ਜਿਹਦੇ ਵਿੱਚ ਇਹਨਾਂ ਦੇ ਬਾਜੂ ਤੇ ਸੱਟਾਂ ਲਾਈਆਂ ਔਰ ਫ੍ਰੈਕਚਰ ਵੀ ਹੋਈ ਹੈ। ਇਹ ਮਤਲਬ ਕਾਫੀ ਡੀਪਲੀ ਸੱਟਾਂ ਲੱਗੀਆਂ, ਲੱਤ ਤੇ ਵੀ ਸੱਟ ਲੱਗੀ ਹੈ। ਇਹਨਾਂ ਨੇ ਬੜੀ ਮੁਸ਼ਕਲ ਆਪਣੀ ਉਹਨਾਂ ਕੋਲ ਜਾਨ ਬਚਾਈ। ਮੈਂ ਪੁਲਿਸ ਕਮਿਸ਼ਨਰ ਕੋਲ ਮੰਗ ਕਰਦਾ ਵੀ ਜਿਹੜੇ ਇਹ ਦੋਸ਼ੀ ਫੜੇ ਗਏ ਨੇ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਉਹਨਾਂ ਤੇ ਸਖਤ ਸਜ਼ਾ ਕੀਤੀ ਜਾਵੇ। ਉਹਨਾਂ ਨੇ ਆਪਣੇ ਵੱਲੋਂ ਇਹਨਾਂ ਨੂੰ ਪੂਰੀ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਦੇ ਸਿਰ 'ਚ ਦਾਤਰ ਮਾਰੇ ਨੇ। ਜੇ ਇਹਨਾਂ ਨੇ ਹੈਲਮਟ ਨਾ ਪਾਇਆ ਹੁੰਦਾ ਤੇ ਐਟ the spot ਇਹਨਾਂ ਦੀ ਮੌਕੇ ਤੇ ਡੈਥ ਹੋ ਸਕਦੀ ਸੀ।
ਕਿੰਨੇ ਕੁ ਬੰਦੇ ਆਏ ਸੀ ਕੁਝ ਪਤਾ ਜੀ?
ਬੰਦੇ ਆਪਣਾ ਇੱਕ ਐਕਟਿਵਾ ਤੇ ਤਿੰਨ ਸੀ, ਇੱਕ ਮੋਟਰਸਾਈਕਲ ਤੇ ਦੋ ਜਣੇ ਜੀ।
ਟੋਟਲ ਪੰਜ ਜਣੇ ਆਏ ਸੀ?
ਪੰਜ ਜਣੇ, ਟੋਟਲ ਪੰਜ ਜਣੇ ਜੀ।
ਮੌਕੇ
ਅੱਜ ਆਪਣਾ ਮੈਡਮ ਅਮਨਦੀਪ ਕੌਰ ਆਏ ਨੇ, ਉਹਨਾਂ ਨੇ ਇਹਨਾਂ ਦੇ ਬਿਆਨ ਲਏ ਨੇ। ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਨੇ ਵੀ ਜਿਹੜੇ ਵਿਚਾਰੇ ਇੱਥੇ ਇਹਨਾਂ ਦੇ ਠੀਕ ਨਹੀਂ ਸੀ, ਇਹਨਾਂ ਦੇ ਆਪਣਾ ਅੱਧਾ ਘੰਟਾ ਇੱਕ ਘੰਟਾ ਇਹਨਾਂ ਦੀ ਵੇਟ ਕਰਕੇ ਉਹਨਾਂ ਨੇ ਬਿਆਨ ਲਏ ਨੇ ਔਰ ਇਹਨਾਂ ਨੇ ਆਸ਼ਵਾਸਨ ਦਵਾਇਆ ਨੇ ਵੀ ਉਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਦੱਸੋ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲ ਹੈ ਇਹਨੂੰ ਛੱਡ ਦਿਓ।
ਮੇਰਾ ਨਾਮ ਗਿਆਨ ਚੰਦ ਹੈ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਹਾਂਜੀ, ਪ੍ਰੇਮ ਗਲੀ।
ਹਾਂਜੀ।
ਪੁਲਿਸ ਸਟੇਸ਼ਨ ਛੇਹਰਟਾ।
ਹਾਂਜੀ, ਕੀ ਗੱਲ ਹੋਈ ਹੈ ਜੀ ਇਹ?
ਬਸ ਮੈਂ ਬਸ ਪੁਲ ਤੋਂ ਥੱਲੇ ਉਤਰ ਰਿਹਾ ਸੀ, ਗੁਮਟਾਲਾ ਪੁਲ।
ਕਿਹੜੀ ਜਗ੍ਹਾ ਤੋਂ? ਅੱਛਾ ਜੀ।
ਬਸ ਜਦੋਂ ਥੱਲੇ ਆਇਆ ਮੈਂ ਤਾਂ ਮਤਲਬ ਕਿ ਅੱਗੇ ਮੋਟਰਸਾਈਕਲ ਇੱਕ ਨੇ ਦਾਤਰ ਮਾਰੀ ਅਤੇ ਅੱਗੇ ਮੋਟਰਸਾਈਕਲ ਰੋਕ ਲਿਆ, ਮਤਲਬ ਕਿ ਅਤੇ ਉਹ ਬਸ ਉੱਥੇ ਮੈਨੂੰ ਮੈਂ ਉਹ ਦਾਤਰ ਮਾਰੀ, ਉਹਨਾਂ ਨੇ ਧੱਕਾ ਮਾਰਿਆ, ਮੈਂ ਡਿੱਗ ਪਿਆ।
ਕਿੰਨੇ ਕੁ ਬੰਦੇ ਸੀ ਜਿਨ੍ਹਾਂ ਤੁਹਾਡੇ ਤੇ ਹਮਲਾ ਕੀਤਾ?
ਪੰਜ ਜਣੇ।
ਪੰਜ ਜਣੇ। ਵਗੈਰਾ ਸੀ ਕੋਈ?
ਨਾ, ਕੋਈ ਰੰਜਿਸ਼ ਨਹੀਂ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਅਸੀਂ ਕਹਿੰਦੇ ਵੱਧ ਤੋਂ ਵੱਧ ਸਜ਼ਾ ਮਿਲੇ।
ਉਹਨਾਂ ਨੂੰ ਸਜ਼ਾ ਮਿਲੇ ਜਿਹਨਾਂ ਨੂੰ।
ਬਿਲਕੁਲ।
ਹੋਰ ਸ਼੍ਰੀ ਚੰਦ ਜੀ ਦੇ ਨਾਲ ਹਮਲਾ ਹੋਇਆ ਗੁਮਟਾਲਾ ਵਿੱਚ, ਕੀ ਸਰ ਮਾਮਲਾ?
ਇਹ ਜੀ ਐਕਟਿਵਾ ਤੇ ਜਾ ਰਹੇ ਸੀਗੇ, ਪਿੱਛੋਂ ਪੰਜ ਨੌਜਵਾਨਾਂ ਨੇ ਆ ਕੇ ਇਹਨਾਂ ਤੇ ਹਮਲਾ ਕੀਤਾ, ਜਿਹਦੇ ਸੰਬੰਧੀ ਇਹਨਾਂ ਦੀ ਸਟੇਟਮੈਂਟ ਲਿਖ ਲਈ ਹੈ, FIR register ਕੀਤੀ ਜਾ ਰਹੀ ਹੈ।
ਮੈਮ, ਕੋਈ ਲੁੱਟ ਦਾ ਇਰਾਦਾ ਸੀ ਇਹਨਾਂ ਦਾ ਕੋਈ ਦੁਸ਼ਮਣੀ?
Thank you. ਨਹੀਂ ਜੀ, ਕੋਈ ਲੁੱਟ ਦਾ ਇਰਾਦਾ ਨਹੀਂ, ਕੋਈ ਲੁੱਟ ਦਾ ਇਰਾਦਾ ਨਹੀਂ ਹੈਗਾ ਜੀ। ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ, ਉਸ ਤੋਂ ਬਾਅਦ ਤੁਹਾਨੂੰ ਕਲੀਅਰ
ਇਹਨਾਂ ਦੀ ਆਪਣੀ।
ਮੈਮ, ਜਿਹੜੇ ਵੀ ਦੋਸ਼ੀ ਹੋਣਗੇ ਜਲਦ ਤੋਂ ਜਲਦ ਫੜੇ ਜਾਣਗੇ?
ਕਰਾਂਗੇ। ਜਲਦ ਤੋਂ ਜਲਦ ਉਹਨਾਂ ਦੇ FIR ਦਰਜ ਕਰਕੇ ਅਰੈਸਟ ਕਰਕੇ ਤੁਹਾਨੂੰ ਦੱਸਾਂਗੇ ਜੀ।
ਜੀ।
Thank you.